ਰਾੜਾ ਸਾਹਿਬ ਵਾਲੇ ਮਹਾਪੁਰਸ਼ ਸੰਤ ਜੀ ਮਹਾਰਾਜ ਬਾਬਾ ਈਸ਼ਰ ਸਿੰਘ ਜੀ, ਉਹ ਇੱਕ ਪੰਕਤੀ ਆਮ ਹੀ ਪੜ੍ਹਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ, ਉਮਰ ਉਹਾਂ ਵਿੱਚ ਲੇਖੇ ਦੇ ਜਿਹੜੀ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ। ਲੰਘੀ ਜਾਂਦੀ ਹੈ ਉਦਾਂ। ਅੱਜ ਵੀ ਸਾਰੀ ਦਿਹਾੜੀ ਲੰਘੀ ਹੈ, ਕਿੰਨਾ ਕੁ ਨਾਮ ਜਪ ਲਿਆ, ਕਿੰਨੀ ਕੁ ਬੰਦਗੀ ਕਰ ਲਈ, ਕਿੰਨਾ ਕੁ ਸਿਮਰਨ ਕਰ ਲਿਆ, ਸਾਰੀ ਦਿਹਾੜੀ ਲੰਘਾ ਕੇ ਆਏ ਪਿਆਰੇ। ਉਮਰ ਉਹਾਂ ਵਿੱਚ ਲੇਖੇ ਦੇ ਜਿਹੜੀ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ। ਤੇ ਮਹਾਂਪੁਰਸ਼ਾਂ ਨੇ ਕਹਿਣਾ, ਨਹੀਂ ਤਾਂ ਸਾਨੂੰ ਹਾਸਲ ਕੀ ਹੈ ਵਿੱਚ ਇਸ ਨੀਲੇ ਹੁਜਰੇ ਸੰਝ ਦੇ ਫੁਜਰੇ। ਜੇ ਬੰਦਗੀ ਨਾ ਕੀਤੀ, ਜੇ ਨਾਮ ਹੀ ਨਾ ਜਪਿਆ, ਤੇ ਆ ਚਮੜੇ ਦੇ ਗੁਥਲੇ ਦਾ ਸਾਨੂੰ ਫਾਇਦਾ ਕੀ ਹੈ? ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਨਹੀਂ ਤਾਂ ਸਾਨੂੰ ਹਾਸਲ ਕੀ ਹੈ ਵਿੱਚ ਇਸ ਨੀਲੇ ਹੁਜਰੇ, ਆ ਚੰਮ ਦੇ ਹੁਜਰੇ, ਚੰਮ ਦੇ ਲੋਥੜੇ 'ਚ ਸਾਨੂੰ ਕੀ ਫਾਇਦਾ ਆਇਆ ਦਾ ਜੇ ਨਾਮ ਹੀ ਨਾ ਜਪਿਆ। ਸੰਝ ਦੇ ਫੁਜਰੇ, ਪਤਾ ਨਹੀਂ ਕਦੋਂ ਉੱਡ ਜਾਣਾ ਇਹਨੇ, ਮਿੱਟੀ 'ਚ ਹੀ ਉੱਡ ਜਾਣਾ ਭਾਫ ਬਣ ਕੇ, ਅੱਗ ਦੇ ਵਿੱਚ ਸੜ ਜਾਣਾ, ਮਿੱਟੀ ਬਣ ਕੇ ਉੱਡ ਜਾਣਾ ਪਿਆਰੇ। ਇਹ ਸਰੀਰ ਦਾ, ਇਸ ਲਾਈਫ ਦਾ, ਇਸ ਜ਼ਿੰਦਗੀ ਦਾ ਫਾਇਦਾ ਕਦੋਂ ਹੈ? ਜਦੋਂ ਇਸ ਸਰੀਰ ਤੋਂ ਅਸੀਂ ਨਾਮ ਜਪਣ ਦਾ ਕੰਮ ਲੈ ਲਿਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤੁਹਾਡੇ ਵਿੱਚ nitnem ਸਾਰੇ ਕਰਦੇ ਨੇ, ਤੀਜੇ ਪਾਤਸ਼ਾਹ ਰੋਜ਼ ਦੋ ਪੌੜੀਆਂ ਇਹੀ ਸਮਝਾਉਂਦੇ ਨੇ ਆਨੰਦ ਸਾਹਿਬ ਦੇ ਵਿੱਚ। ਜਦੋਂ ਅਖੀਰ ਤੇ ਆਉਂਦੇ ਆ ਨਾ ਆਨੰਦ ਸਾਹਿਬ ਪੜ੍ਹਦੇ ਪੜ੍ਹਦੇ ਪੂਰਾ ਆਨੰਦ ਸਾਹਿਬ ਤੇ ਦੋ ਪੌੜੀਆਂ 'ਚ ਮਹਾਰਾਜ ਸਵਾਲ ਪੁੱਛਦੇ ਨੇ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਹ ਨਹੀਂ ਪੁੱਛਿਆ ਵੀ ਮਾਇਆ ਕਿੰਨੀ ਕੁ ਕਮਾਈ ਆ, ਇਹ ਨਹੀਂ ਪੁੱਛਿਆ ਕੋਠੀ ਕਿੱਡੀ ਕੁ ਵੱਡੀ ਬਣਾ ਲਈ, ਜ਼ਮੀਨ ਕਿੰਨੀ ਕੁ ਖਰੀਦ ਲਈ, ਮਾਇਆ ਕਿੰਨੀ ਕੁ, ਐਫਡੀਆਂ ਕਿੰਨੀਆਂ ਕੁ ਬਣ ਗਈਆਂ, ਖਾਤੇ ਕਿੰਨੇ ਕੁ ਭਰ ਗਏ, ਨਹੀਂ ਪੁੱਛਿਆ। ਇਹ ਪੁੱਛਿਆ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ, ਤੂੰ ਆਇਆ ਸੀ ਇਹ ਦੁਨੀਆ ਤੇ, ਜਨਮ ਲਿਆ ਸੀ, ਇਸ ਦੁਨੀਆ ਤੇ ਆਇਆ ਸੀ, ਦੱਸ ਇਸ ਦੁਨੀਆ ਤੇ ਆ ਕੇ ਕਿੰਨਾ ਕੁ ਨਾਮ ਜਪਿਆ? ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਹ ਰੋਜ਼ ਪੁੱਛਦੇ ਨੇ ਮਹਾਰਾਜ।